ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ PTC news ਤੇ। ਤੇ ਅੱਜ ਕਿਸਾਨਾਂ ਵੱਲੋਂ ਦੇਸ਼ ਭਰ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ। ਟਰੈਕਟਰਾਂ ਨੂੰ ਦਿੱਲੀ ਵੱਲ ਮੂੰਹ ਕਰਕੇ ਖੜਾਇਆ ਜਾ ਰਿਹਾ। ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅਸੀਂ ਇਸ ਵਕਤ ਮੌਜੂਦ ਹਾਂ ਤਲਵੰਡੀ ਸਾਬੋ ਦੇ ਰੋੜੀ ਰੋਡ ਤੇ। ਇਹ ਰੋਡ ਆ ਜਿਹੜੀ ਦਿੱਲੀ ਵੱਲ ਜਾਂਦੀ ਹੈ ਤੇ ਇੱਥੇ ਕਿਸਾਨਾਂ ਨੇ ਸੈਂਕੜੇ ਟਰੈਕਟਰ ਨੇ ਜਿਹੜੇ ਰੋੜੀ ਰੋਡ ਵੱਲ ਖੜੇ ਨੇ ਕੀਤੇ ਨੇ। ਇੱਕ ਵਾਰ ਤਸਵੀਰਾਂ ਤੁਹਾਨੂੰ ਟਰੈਕਟਰਾਂ ਦੀਆਂ ਦਿਖਾ ਦਈਏ ਕਿ ਟਰੈਕਟਰਾਂ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਝੰਡੇ ਜਿਹੜੇ ਉਹ ਲਗਾਏ ਹੋਏ ਨੇ ਤੇ ਦਿੱਲੀ ਵੱਲ ਇਹਨਾਂ ਦਾ ਮੂੰਹ ਕੀਤਾ ਹੋਇਆ ਹੈ, ਕਿਉਂਕਿ ਕਿਸਾਨਾਂ ਨੇ ਇੱਕ ਵਾਰ ਫੇਰ ਦਿੱਲੀ ਨੂੰ ਚੇਤਾਵਨੀ ਦਿੱਤੀ ਹੈ ਕਿ ਕਿਸਾਨ ਨੇ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕਦੋਂ ਵੀ ਰਵਾਨਾ ਹੋ ਸਕਦੇ ਨੇ, ਜਿਸ ਕਰਕੇ ਅੱਜ ਸੰਕੇਤਕ ਆ ਜਿਹੜਾ ਦਿੱਲੀ ਵੱਲ ਮੂੰਹ ਕਰਕੇ ਟਰੈਕਟਰਾਂ ਦਾ ਰੋਸ ਪ੍ਰਦਰਸ਼ਨ ਕੀਤਾ। ਦੂਜੇ ਪਾਸੇ ਸ਼ੰਭੂ ਬਾਰਡਰ ਤੇ ਕਹਿ ਦਈਏ ਖਨੌਰੀ ਬਾਰਡਰ ਤੇ ਉੱਥੇ ਵੀ ਸੰਘਰਸ਼ ਆ ਜਿਹੜਾ ਕਿਸਾਨ ਜਥੇਬੰਦੀਆਂ ਦਾ ਚੱਲ ਰਿਹਾ ਤੇ ਅੱਜ ਇਹਨਾਂ ਨੇ ਟਰੈਕਟਰ ਲਾਏ ਨੇ। ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਦੇ ਆ। ਫਿਰ ਅੱਜ ਟਰੈਕਟਰਾਂ ਦਾ ਮੂੰਹ ਦਿੱਲੀ ਵੱਲ ਕੀਤਾ ਹੈ ਤੇ ਫਿਰ ਜਾ ਵੀ ਸਕਦੇ ਦਿੱਲੀ ਵੱਲ?
ਦੇਖੋ, ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅਸੀਂ ਅੱਜ ਜੋ WTO ਦੀ ਮੀਟਿੰਗ ਹੋ ਰਹੀ ਹੈ ਦੁਬਈ ਦੇ ਅੰਦਰ, ਕਿਉਂਕਿ ਪਹਿਲਾਂ ਵੀ ਅਸੀਂ ਉਹਦਾ ਵਿਰੋਧ ਦੀ ਖਾਤਰ ਅਸੀਂ ਪੂਰੇ ਹਿੰਦੁਸਤਾਨ ਦੇ ਅੰਦਰ ਆਏ ਜਿਹੜੇ ਸੜਕਾਂ ਤੇ ਟਰੈਕਟਰ ਰੋਕੇ ਹੋਏ ਆ, ਦਿੱਲੀ ਵੱਲ ਮੂੰਹ ਕਰੇ ਹੋਏ ਸਾਰੇ ਥਾਵਾਂ ਤੇ। ਇਸ ਕਰਕੇ ਜਿਹੜੀ WTO ਦੀ ਮੀਟਿੰਗ ਹੈ, ਕਿਉਂਕਿ ਉਹਨਾਂ ਨੇ ਪੂਰੇ ਵਰਲਡ ਦੇ ਮੁਲਕਾਂ ਦੀ ਉਹਨਾਂ ਨੇ ਕਿਸਾਨੀ ਨੂੰ ਜਿਹੜਾ ਖਤਮ ਕਰਨਾ ਹੈ। ਇਹ ਇਕੱਲਾ ਹਿੰਦੁਸਤਾਨ 'ਚ ਹੀ ਨਹੀਂ, ਹੋਰ ਵੀ ਯੂਰਪ ਦੇ ਜਿੰਨੇ ਦੇਸ਼ ਹੈ, ਸਾਰੇ ਦੇਸ਼ਾਂ ਦੇ ਵਿੱਚ ਐਂ ਟਰੈਕਟਰ ਮਾਰਚ ਕਰਕੇ ਕਿਸਾਨਾਂ ਨੇ ਆਪਦਾ ਰੋਸ ਆ ਜਿਹੜਾ ਉਹ ਜ਼ਾਹਰ ਕਰਿਆ। ਚਾਹੇ ਦੂਜੇ ਸਟੇਟਾਂ ਦੇ ਅੰਦਰ ਉਹਨਾਂ ਜ਼ਬਰ ਨਹੀਂ ਕੀਤਾ ਜਾਂਦਾ, ਪਰ ਇੱਥੇ ਦੀ ਮੋਦੀ ਹਕੂਮਤ ਆ ਜਿਹੜੀ ਉਹ ਕਿਸਾਨਾਂ ਤੇ ਗੋਲੀਆਂ ਚਲਾ ਕੇ, ਕਿਉਂਕਿ ਜਿਹੜੇ ਪਹਿਲਾਂ ਨਾਅਰਾ ਦਿੱਤਾ ਸੀ ਜੈ ਜਵਾਨ ਜੈ ਕਿਸਾਨ, ਹੁਣ ਜਵਾਨਾਂ ਤੇ ਕਿਸਾਨਾਂ ਨੂੰ ਵੀ ਪੜ੍ਹਾਇਆ ਜਾ ਰਿਹਾ। ਜਿਹੜੇ ਕਿਸਾਨਾਂ ਦੇ ਪੁੱਤ ਬਾਰਡਰਾਂ ਤੇ ਬੈਠੇ ਆ, ਜਿਹੜੇ ਕੁਰਬਾਨੀਆਂ ਦਿੰਦੇ ਆ, ਤੇ ਇੱਥੇ ਉਹਨਾਂ ਤੋਂ ਹੀ ਕਿਸਾਨਾਂ ਦੇ ਜਿਹੜੀਆਂ ਗੋਲੀਆਂ ਮਰਵਾਈਆਂ ਜਾਂਦੀਆਂ। ਇਸ ਕਰਕੇ ਅਸੀਂ ਪਹਿਲਾਂ ਤੋਂ 90 ਤੋਂ ਲੈ ਕੇ ਜਿਹੜਾ ਡੰਕਲ ਸਮਝੌਤਾ ਹੋਇਆ ਸੀ, ਉਦੋਂ ਵੀ ਅਸੀਂ ਵੱਡੇ ਬੁੱਤ ਲੈ ਕੇ ਪਿੰਡਾਂ 'ਚ ਘੁੰਮੇ ਸੀ ਤੇ ਉਹਦੇ ਵਿੱਚ ਕਿਸਾਨ ਨੂੰ ਪਾਇਆ ਹੋਇਆ ਸੀ ਵੀ ਐਂ ਜਿਹੜਾ ਡੰਕਲ ਸਮਝੌਤੇ ਨੇ ਜਿਹੜੇ ਇਹ ਤਜਵੀਜ਼ਾਂ ਨੇ ਜਿਹੜੀਆਂ, ਇਹ ਕਿਸਾਨ ਨੂੰ ਨਿਗਲ ਜਾਣਗੀਆਂ, ਕਿਸਾਨ ਦਾ ਛੱਡਣਾ ਕੁਝ ਨਹੀਂ, ਕਿਸਾਨ ਖੁਦਕੁਸ਼ੀਆਂ ਦੇ ਰਾਹ ਪੈਣਗੇ। ਉਹਦੀ ਤਰਜ਼ ਤੇ ਹੀ ਜੋ ਉਹ ਮੀਟਿੰਗ ਹੋ ਰਹੀ ਹੈ, ਕਿਉਂਕਿ ਪਹਿਲਾਂ ਅੰਮ੍ਰਿਤਸਰ ਦੇ ਅੰਦਰ ਹੋਈ, ਉਹਦਾ ਵੀ ਅਸੀਂ ਵਿਰੋਧ ਕੀਤਾ। ਜੇ ਹੁਣ ਉੱਥੇ ਹੋ ਰਹੀ ਹੈ, ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ। ਪੂਰੇ ਮੁਲਕ ਦੇ ਅੰਦਰ, ਪੂਰੇ ਵਰਲਡ ਦੇ ਅੰਦਰ ਲੋਕ ਜਿਹੜਾ ਵਿਰੋਧ ਕਰ ਰਹੇ ਆ। ਅੱਜ ਪੂਰੇ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇਸ ਮੈਦਾਨ ਦੇ ਵਿੱਚ ਨੇ। ਆਪਣੇ ਜ਼ਿਲ੍ਹੇ ਦੇ ਅੰਦਰ ਵੀ ਚਾਰ ਥਾਈਂ ਜਿਹੜਾ ਉਹ ਇਕੱਠ ਹੈ ਐਂ ਕੀਤਾ ਹੋਇਆ, ਤਲਵੰਡੀ ਬਲਾਕ 'ਚ, ਮੌੜ, ਸੰਗਤ, ਬਠਿੰਡਾ ਤੇ ਉਧਰ ਤਿੰਨ ਬਲਾਕਾਂ ਜਿਹੜੀਆਂ ਉਹ ਜਿਹੜੀਆਂ ਇੱਥੇ ਟੋਲ ਪਲਾਜ਼ੇ ਕੋਲੇ, ਭੁੱਚੋ ਕੋਲੇ, ਉੱਥੇ ਐਵੇਂ ਜਿਵੇਂ ਟਰੈਕਟਰ ਲਾਏ ਹੋਏ ਆ। ਇਸ ਕਰਕੇ ਕਿਸਾਨ ਆਪਦਾ ਰੋਸ ਅੱਜ ਜਿਹੜਾ ਜ਼ਾਹਰ ਕਰ ਰਹੇ ਆ, ਦਿੱਲੀ ਨੂੰ ਚੈਲੰਜ ਕਰ ਰਹੇ ਆ ਵੀ ਕਿਸਾਨਾਂ ਤੇ ਅਤਿਆਚਾਰ ਕਰਨਾ ਬੰਦ ਕਰੋ ਤੇ ਇਹ ਜਿਹੜੇ WTO ਦੀਆਂ ਨੀਤੀਆਂ ਇਹਨਾਂ ਚੋਂ ਬਾਹਰ ਆਓ।
ਤੁਸੀਂ ਪੰਜਾਬ 'ਚ ਲਗਾਤਾਰ ਸੰਘਰਸ਼ ਕਰ ਰਹੇ ਹੋ, ਅੱਜ ਟਰੈਕਟਰ ਲਾਏ ਨੇ ਰੋਡਾਂ ਦੇ ਉੱਤੇ, ਪਹਿਲਾਂ ਟੋਲ ਪਲਾਜ਼ੇ ਜਾਮ ਕੀਤੇ ਸੀਗੇ, ਲਗਾਤਾਰ ਸਵਾਲ ਵੀ ਚੁੱਕੇ ਜਾ ਰਹੇ ਨੇ ਤੁਹਾਡੀ ਜਥੇਬੰਦੀ ਤੇ ਕਿ ਜਥੇਬੰਦੀ ਸੰਘਰਸ਼ ਕਿਉਂ ਨਹੀਂ ਜਾਂਦੀ, ਜਿਹੜੇ ਬਾਰਡਰ ਦੇ ਉੱਤੇ ਸੰਘਰਸ਼ ਹੋ ਰਹੇ ਨੇ। ਬੇਸ਼ੱਕ ਪਿਛਲੇ ਦਿਨਾਂ 'ਚ ਕਿਸਾਨ ਆ ਜਿਹੜਾ ਉਹ ਵੀ ਮਾਰਿਆ ਗਿਆ, ਨੌਜਵਾਨ ਮੁੰਡਾ ਸ਼ੁਭਕਰਨ ਸਿੰਘ, ਉਸ ਨੂੰ ਲੈ ਕੇ ਵੀ ਥੋੜੀ ਜਥੇਬੰਦੀ ਦੇ ਸਵਾਲ ਚੁੱਕੇ ਜਾ ਰਹੇ ਨੇ ਕਿ ਤੁਸੀਂ ਇੱਥੇ ਸੰਘਰਸ਼ ਕਰ ਰਹੇ ਹੋ, ਉੱਥੇ ਕਿਉਂ ਨਹੀਂ ਜਾ ਰਹੇ ਤੁਹਾਡੀ?
ਦੇਖੋ, ਇੱਕ ਗੱਲ ਤਾਂ ਹੈਗੀ ਵੀ ਜਿੱਦੇ 13 ਤਰੀਕ ਨੂੰ ਹਮਲਾ ਹੋਇਆ, ਅਸੀਂ ਉਹਦੇ ਤੋਂ ਮੈਦਾਨ 'ਚ ਆ। ਅਸੀਂ 15 ਤਰੀਕ ਨੂੰ ਰੇਲਾਂ ਜਾਮ ਕੀਤੀਆਂ, 16 17 ਨੂੰ ਅਸੀਂ ਟੋਲ ਪਲਾਜ਼ੇ ਜਾਮ ਕੀਤੇ। ਇਸ ਕਰਕੇ ਲੜਨ ਦਾ ਆਪੋ ਆਪਣਾ ਢੰਗ ਹੈ, ਆਪੋ ਆਪਣਾ ਵੱਖਰਾ ਵੱਖਰਾ ਢੰਗ ਹੈ। ਅਸੀਂ ਜਦੋਂ ਪਹਿਲਾਂ ਵੀ ਦਿੱਲੀ ਨੂੰ ਗਏ ਆ, ਐ ਪਿੰਡਾਂ ਦੇ ਅੰਦਰ ਮੋਰਚੇ ਲਾਏ ਸੀ ਅਸੀਂ 6 5 5 ਦਿਨ। ਉਦੋਂ ਲੋਕ ਕਹਿੰਦੇ ਸੀ ਵੀ ਦਿੱਲੀ ਨਾਲ ਮੁਕਾਬਲਾ ਤੇ ਪਿੰਡਾਂ 'ਚ ਮੋਰਚੇ ਕਿਉਂ ਲਾਏ? ਸਾਡਾ ਕਹਿਣ ਦਾ ਮਤਲਬ ਇਹ, ਅਸੀਂ 600 ਪਿੰਡ 'ਚ ਅਸੀਂ ਮੋਰਚਾ ਲਾਇਆ। 600 ਪਿੰਡ 'ਚੋਂ ਬਾਅਦ ਅਖੀਰਲੇ ਦਿਨ ਜਦੋਂ ਅਸੀਂ ਲੋਕਾਂ ਨੂੰ ਪਿੰਡਾਂ ਦੀਆਂ ਹੱਦਾਂ ਤੇ ਲੈ ਕੇ ਆਏ, 24 ਲੱਖ ਲੋਕ ਆਏ। 14 ਤਰੀਕ ਨੂੰ ਅਸੀਂ ਪੈਦਲ ਮਾਰਚ ਕੂਚ ਕਰਾਂਗੇ ਦਿੱਲੀ ਨੂੰ, ਜੋ ਮਰਜ਼ੀ ਹੋ ਜੇ।
ਅਗਲਾ ਐਕਸ਼ਨ 14 ਮਾਰਚ ਨੂੰ ਰਹਿਣ ਵਾਲਾ ਤੁਹਾਡਾ?
ਹਾਂ, 14 ਮਾਰਚ ਦਾ ਪੂਰੇ ਸੰਯੁਕਤ ਮੋਰਚੇ ਦਾ, ਕਿਉਂਕਿ ਅਸੀਂ ਸੰਯੁਕਤ ਮੋਰਚੇ ਦਾ ਹਿੱਸਾ, ਇਸ ਕਰਕੇ ਅਸੀਂ ਸੰਯੁਕਤ ਮੋਰਚੇ ਦੇ ਨਾਲ ਜਿਹੜੇ ਪ੍ਰੋਗਰਾਮ ਹੈ ਉਹਨਾਂ ਪ੍ਰੋਗਰਾਮਾਂ ਨੂੰ ਕਰਦੇ ਹਾਂ। ਅੱਜ ਨਹੀਂ, ਅਸੀਂ ਜਿੱਦੇ ਦੇ ਦਿੱਲੀੋਂ ਆਏ ਹਾਂ ਉਹਦੇ ਦੇ ਕਿੰਨੇ ਪ੍ਰੋਗਰਾਮ ਹੋ ਗਏ ਸਾਡੇ। ਇਸ ਕਰਕੇ ਜਿੱਥੇ ਵੀ ਕਦੇ ਹਰਿਆਣੇ ਦੇ ਵਿੱਚ ਰੈਲੀ, ਕਦੇ ਕੁਛ ਕਦੇ ਕੁਛ, ਇਹ ਪ੍ਰੋਗਰਾਮ ਆਉਂਦੇ ਰਹਿੰਦੇ ਆ। ਭਾਰਤ ਬੰਦ ਦਾ ਸੱਦਾ ਆਇਆ 16 ਦਾ, ਟ੍ਰੇਡ ਜਥੇਬੰਦੀਆਂ ਦਾ ਆਇਆ, ਉਹ ਵੀ ਇਹੀ ਹੈ ਵੀ ਜਿਹੜੇ ਇੱਥੇ ਜੋ ਨੀਤੀਆਂ ਪਾਲਿਸੀਆਂ ਲਾਗੂ ਕੀਤੀਆਂ ਜਾ ਰਹੀਆਂ, ਉਹ ਤਾਂ ਇਕੱਲਾ ਕਿਸਾਨ ਨਹੀਂ, ਕਿਸੇ ਨੇ ਨਹੀਂ ਬਚਣਾ, ਸਾਰੇ ਹੀ ਜਾਣਗੇ। ਇਸ ਕਰਕੇ ਸਾਡੀ ਜਥੇਬੰਦੀ ਜਦੋਂ ਵੀ ਲੜਾਈ ਲੜਦੀ ਆ, ਪੂਰਾ ਤੋਲ ਕੇ ਨਾਪ ਕੇ, ਸਾਡੀ ਬੁੱਕਲ 'ਚ ਦਾਣੇ ਕਿੰਨੇ ਆ, ਫਿਰ ਅਸੀਂ ਉਹਨਾਂ ਸੌਦਾ ਲੈਂਦੇ ਆ, ਉਦੋਂ ਘੱਟ ਮੁੜਦੇ ਨਹੀਂ। ਉਹ ਟਰਾਈਡੈਂਟ ਦਾ ਮਸਲਾ ਵੀ ਤੁਸੀਂ ਦੇਖਿਆ, ਉਹ ਗੋਬਿੰਦਪੁਰੇ ਮਸਲਾ ਵੀ ਤੁਸੀਂ ਦੇਖਿਆ, ਉਹ ਸਰੂਤੀ ਕਾਂਡ ਵੀ ਤੁਸੀਂ ਦੇਖਿਆ। ਇਸ ਕਰਕੇ ਅਸੀਂ ਜਦੋਂ ਕਿ ਪੂਰਾ ਕਿਸੇ ਵੀ ਐਜੀਟੇਸ਼ਨ ਨੂੰ ਲੈਂਦੇ ਆ ਤਾਂ ਪੂਰੀ ਤੱਕੜੀ ਵਾਂਗੂ ਤੋਲ ਕੇ ਜਨਤਾ ਦੀ ਇਕੱਠੇ ਕਰਕੇ, ਕਿਉਂਕਿ ਜਿੰਨੀ ਜਨਤਾ ਨੇ ਆਉਣਾ ਹੈ, ਲੜਾਈ ਜਨਤਾ ਦੇ ਸਿਰ ਤੇ ਜਿੱਤੀ ਜਾਣੀ ਆ। ਇਸ ਕਰਕੇ ਅਸੀਂ ਦਿੱਲੀ ਮੋਰਚੇ ਦੀ ਉਹਦੇ ਤੋਂ ਹਮਾਇਤ ਤੇ ਆ। ਇਹ ਗੱਲ ਨਹੀਂ ਹੈ ਵੀ ਅਸੀਂ ਅੱਡ ਆ। ਠੀਕ ਹੈ, ਵਿਚਾਰ ਵੱਖਰੇ ਹੋ ਸਕਦੇ ਆ, ਕਿਸਾਨੀ ਨੂੰ ਲੜਨਾ, ਉਹ ਲੜਾਈ ਲੜ ਰਹੇ, ਚੰਗੀ ਗੱਲ ਹੈ। ਪਰ ਦੁੱਖ ਦੀ ਗੱਲ, ਇੱਥੋਂ ਦੀ ਸਰਕਾਰ ਨੇ ਜਿਹੜੇ ਗੋਲੀ ਚਲਾ ਕੇ ਉਹ ਨੌਜਵਾਨ ਸ਼ਹੀਦ ਕੀਤੇ ਆ, ਅਸੀਂ ਅੱਜ ਵੀ ਨਿੰਦਾ ਕਰਦੇ ਆ, ਕੱਲ ਵੀ ਕਰਦੇ ਆ ਵੀ ਇਹੋ ਜਿਹੇ ਨੌਜਵਾਨਾਂ ਨੂੰ ਹੱਦਾਂ ਤੇ ਗੋਲੀਆਂ ਮਾਰ ਕੇ, ਜਿਹੜੇ ਕਿਸਾਨ ਨੂੰ ਕਹਿੰਦੇ ਰੀੜ੍ਹ ਦੀ ਹੱਡੀ ਹੈ ਹਿੰਦੁਸਤਾਨ ਦੀ, ਉਹਨਾਂ ਨੂੰ ਐ ਗੋਲੀਆਂ, ਇਹ ਸਰਕਾਰ ਦੀ ਜਿਹੜੀ ਹੈ, ਹਿਟਲਰ ਵਰਗੇ ਵੀ ਆ ਕੇ ਬਾਗੇ ਇੱਥੇ, ਉਹ ਵੀ ਲੋਕਾਂ ਨੇ ਪਿੱਛੇ ਤੱਕ ਤੇ।
ਨੌਜਵਾਨ ਦੇ ਗੋਲੀ ਦੀ ਗੱਲ ਕੀਤੀ ਹੈ, ਤੁਹਾਨੂੰ ਲੱਗਦਾ ਨਹੀਂ ਵੀ ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਦੋਸ਼ੀ ਹੈ, ਕਿਉਂਕਿ ਹਰਿਆਣੇ ਵਾਲੇ ਪੰਜਾਬ ਵੱਲ ਆ ਕੇ ਹਮਲਾ ਕਰ ਰਹੇ ਨੇ? ਪੰਜਾਬ ਸਰਕਾਰ ਨੂੰ ਇਹਦੇ ਵਿੱਚ ਐਕਸ਼ਨ ਕਰਨਾ ਚਾਹੀਦਾ। ਲਗਾਤਾਰ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਕਈ ਦਿਨ ਹੋ ਗਏ, ਹਜੇ ਤੱਕ ਮਾਮਲਾ ਦਰਜ ਨਹੀਂ ਕੀਤਾ ਗਿਆ।
ਪੰਜਾਬ ਸਰਕਾਰ ਮੁੱਖ ਦੋਸ਼ੀ ਹੈ। ਜਦੋਂ ਸਾਡਾ ਆਹ ਤਲਵੰਡੀ ਸਾਬੋ ਹੈ, ਤਲਵੰਡੀ ਸਾਬੋ ਦੇ ਅੰਦਰ ਬਾਹਰ ਦਾ ਕੋਈ ਆ ਕੇ, ਹਰਿਆਣੇ ਦਾ ਆ ਕੇ ਹਮਲਾ ਕਰਦਾ ਹੈ, ਤਾਂ ਇੱਥੇ ਜ਼ਿੰਮੇਵਾਰ ਹੈ ਇੱਥੋਂ ਦਾ ਪ੍ਰਸ਼ਾਸਨ। ਇਸ ਕਰਕੇ ਜੋ ਆ ਕੇ ਪੰਜਾਬ ਸਰਕਾਰ ਪੂਰੀ ਜ਼ਿੰਮੇਵਾਰ ਹੈ। ਪੰਜਾਬ ਸਰਕਾਰ ਉਹਨਾਂ ਨਾਲ ਰਲੀ ਹੋਈ ਹੈ। ਜਿਹੜਾ ਹਜੇ ਤੱਕ ਪਹਿਲਾਂ ਬਿਆਨ ਦਿੰਦਾ ਮੈਂ ਪਰਚਾ ਦੇਊਂਗਾ, ਲੋਕ ਵਾਹ ਵਾਹ ਕਰਦੇ ਆ, ਮੁੜ ਕੇ ਅੱਜ ਤੱਕ ਕਿਉਂ ਨਹੀਂ ਹੋਈ? ਕਿਉਂਕਿ ਉਹ ਚਾਹੁੰਦੇ ਆ ਵੀ ਪੰਜਾਬ ਦੇ ਕਿਸਾਨ ਐਂ ਮਰਦੇ ਰਹਿਣ, ਕਿਉਂਕਿ ਕੱਲ ਨੂੰ 4 ਦਿਨਾਂ ਨੂੰ ਪੇਚਾ ਤਾਂ ਇਹਨਾਂ ਨਾਲ ਵੀ ਪੈਣਾ। ਜਿਹੜੇ ਇਹਨਾਂ ਨੇ ਗੱਪ ਮਾਰਿਆ ਵੀ ਹਜ਼ਾਰ ਹਜ਼ਾਰ ਰੁਪਏ ਅਸੀਂ ਔਰਤਾਂ ਨੂੰ ਦੇਵਾਂਗੇ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕਿਸਾਨਾਂ ਦੀਆਂ ਪੈਨਸ਼ਨਾਂ ਬੰਨਾਂਗੇ, ਕੀਤਾ ਤਾਂ ਕੁਝ ਨਹੀਂ। ਸਗੋਂ ਜਿਹੜੇ ਪਿਛਲੀਆਂ ਸਰਕਾਰਾਂ ਤੋਂ ਅਸੀਂ ਫਸਲਾਂ ਮਰੀਆਂ ਦੇ ਮੁਆਵਜ਼ੇ ਲਏ, ਅਕਾਲੀਆਂ ਤੋਂ ਵੀ ਲਿਆ, ਕਾਂਗਰਸ ਤੋਂ ਵੀ ਲਿਆ, ਉਹਨਾਂ ਨੇ ਮੁਆਵਜ਼ੇ ਦਿੱਤੇ। ਇਹਨਾਂ ਨੇ ਜਿੰਨੀਆਂ ਫਸਲਾਂ ਮਰੀਆਂ ਅੱਜ ਤੱਕ ਧੇਲਾ ਨਹੀਂ ਦਿੱਤਾ। ਲੋਕਾਂ ਦੀਆਂ ਕਣਕਾਂ ਮਰ ਗਈਆਂ, ਨਰਮੇ ਮਰ ਗਏ, ਉਹ ਸਾਰਾ ਕੁਝ ਇਹਨਾਂ ਦੇ ਕਢਾਉਣਾ ਹੈ। ਜਦੋਂ ਲੋਕ ਆਪਦੀ ਤਾਕਤ ਤੇ ਆਉਣਗੇ, ਉਹ ਕਢਾਉਣਗੇ। ਇਸ ਕਰਕੇ ਉਹਦੇ ਡਰ ਚੋਂ ਉਧਰ ਨੂੰ ਮੂੰਹ ਕਰਾਉਂਦੇ ਆ, ਬਹਾਨੇ ਮਾਰਦੇ ਵੀ ਅਸੀਂ ਕਿਸਾਨਾਂ ਦੇ ਨਾਲ ਆ। ਡੱਕਾ ਨਹੀਂ, ਕਿਸਾਨ ਵਿਰੋਧੀ ਨੇ ਵੀ ਜੱਜ ਕੇ ਵਿਰੋਧੀ।
ਇਹ ਬਦਲਾਅ ਕਹਿੰਦੇ ਸੀ ਬਦਲਾਅ ਆਊਗਾ, 70 ਸਾਲਾਂ ਜੋ ਕੁਝ ਨਹੀਂ ਹੋਇਆ ਉਹ ਚੇਂਜ ਹੋਊਗਾ।
ਇਹ ਬਦਲਾਅ ਆ ਚੁੱਕਿਆ ਆ। ਬਦਲਾਅ ਹੀ ਆ ਜਿਹੜੀ ਨੌਜਵਾਨ ਦੇ ਗੋਲੀ ਮਰਵਾਤੀ। ਅੱਗੇ ਤਾਂ ਕਦੇ ਬਾਰਡਰਾਂ ਤੇ ਕਾਂਗਰਸ ਵੀ ਰਹੇਗੀ, ਅਕਾਲੀ ਵੀ ਰਹਿ ਗਈ, ਉਦੋਂ ਤਾਂ ਹੋਈ ਨਹੀਂ। ਹੁਣ ਬੀਜੇਪੀ ਵਾਲੀ ਨੇ ਤੇ ਇਹਨਾਂ ਨੇ ਰਲ ਕੇ ਖੇਡ ਖੇਡੀ ਆ, ਨੌਜਵਾਨ ਦੇ ਗੋਲੀ ਮਰਵਾਈ ਹੈ, ਸਾਡੇ ਨੌਜਵਾਨ ਕਿੰਨੇ ਫੱਟੜ ਕਰੇ ਆ।
ਕਿਸਾਨ ਆਗੂ ਜਿਨ੍ਹਾਂ ਨੇ ਕਿਹਾ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਖਿਲਾਫ ਆਉਣ ਵਾਲੇ ਦਿਨਾਂ 'ਚ ਸੰਘਰਸ਼ ਆ ਜਿਹੜਾ ਤਿੱਖਾ ਹੋਵੇਗਾ ਤੇ ਇਹਨਾਂ ਦੋਵੇਂ ਪਾਰਟੀਆਂ ਨੂੰ, ਭਾਜਪਾ ਤੇ ਆਮ ਆਦਮੀ ਪਾਰਟੀ ਨੂੰ ਸੱਥਾਂ ਵਿੱਚ ਵੀ ਕਿਤੇ ਨਾ ਕਿਤੇ ਵਿਰੋਧਾਂ ਦਾ ਸਾਹਮਣਾ ਕਰਨਾ ਪਵੇਗਾ। ਮਨੀਸ਼ ਗਰਗ, PTC news, Talwandi Sabo, Bathinda.